ਆ ਜਿਹੜੀ ਮਾਈ ਆ ਨਾ, ਵੱਢਣ ਵਾਲੀ ਆ, ਸਾਰੇ ਪਵਾੜੇ ਇਹਦੇ ਆ। ਜੇ ਮੇਰੀ ਭੈਣ ਵਿਚਾਰੀ ਆ ਹੀ ਗਈ ਆ ਤੇ ਕੀ ਚੁਗਲੀਆਂ ਕਰਨ ਬਹਿ ਗਈ ਉਹਦੇ ਨਾਲ ਹੈ? ਬੰਦਾ ਇਹਨੂੰ ਪੁੱਛੇ ਵੀ ਜੇ ਕੋਈ ਭੈਣ ਭਰਾ ਆਪਣੇ ਘਰੋਂ ਆਉਂਦਾ ਵਾ ਹੈ, ਉਹਦੇ ਨਾਲ ਕੋਈ ਹਾਲ ਚਾਲ ਪੁੱਛੋ, ਉਹਦਾ ਸੁੱਖ ਦੁੱਖ ਦੀ ਸੁਣੋ। ਇਹਦਾ ਮਤਲਬ ਇਹ ਥੋੜ੍ਹਾ ਕਿ ਸਾਡੇ ਘਰ 'ਚ ਜਿਹੜੀਆਂ ਗੱਲਾਂ ਹੁੰਦੀਆਂ ਚੁੱਕ ਕੇ ਤੇ ਅਗਲੇ ਨੂੰ ਦੱਸਣ ਡੈ ਪੋ ਵੀ ਮੇਰੀ ਨੂੰਹ ਚੰਗੀ ਨਹੀਂ, ਮੇਰੀ ਨੂੰਹ ਐਂ ਕਰਦੀ। ਕੋਈ ਨਹੀਂ ਮਾਈਏ, ਤੇਰਾ ਜੀ ਕਹਿੰਦਾ ਗਲਾ ਘਟਾਉਣ ਨੂੰ। ਮੈਂ ਤੇ ਕਿਹਾ ਇਹਨੂੰ ਕੀ ਕੁਛ ਕਹਿਣਾ ਵਾ, ਪਰ ਨਾ ਆਪਣੇ ਪਾਣੀ ਵਿੱਚ ਰਹਿੰਦੀ ਨੀਗੀ, ਹੁੱਬ ਹੁੱਬ ਤਾਂ ਗੱਲਾਂ ਕਰਦੀ ਆ। ਕੋਈ ਨਹੀਂ, ਕਰਦੀ ਆ ਤੇਰੀ ਸਰਵਿਸ ਮਾਈਏ, ਤੂੰ ਏਦਾਂ ਨਹੀਂ ਬੰਦਾ ਬਣਨਾ, ਤੇਰਾ ਮੈਨੂੰ ਇਲਾਜ ਕਰਨਾ ਹੀ ਪੈਣਾ। ਅਜੇ ਤਰਲੇ ਲੈਂਦੀ ਫਿਰਦੀ ਆ ਵੀ ਮੇਰੀ ਮੁੰਡੇ ਨਾਲ ਗੱਲ ਹੋ ਜੇ, ਜੇ ਇਹਦੀ ਕਿਤੇ ਇਹਦੇ ਮੁੰਡੇ ਨਾਲ ਗੱਲ ਹੋ ਜੇ, ਇਹ ਤੇ ਮੈਨੂੰ ਘਰੋਂ ਕਢਾ ਦੇ। ਮਾਤਾ, ਤੈਨੂੰ ਕਾਹੇ ਜੋਗੀ ਮੈਂ ਰਹਿਣ ਹੀ ਨਹੀਂ ਦੇਣਾ। ਕੰਮ ਕਰਾ ਕਰਾ ਕੇ ਤੇਰੀ ਇਹੋ ਜਿਹੀ ਮੱਤ ਮਾਰਨੀ ਆ ਨਾ, ਤੂੰ ਯਾਦ ਹੀ ਕਰੇਂਗੀ। ਚੁਗਲਖੋਰ ਨਾ ਹੋਵੇ ਤੇ ਕਿਸੇ ਥਾਂ ਦੀ, ਕਿੱਦਾਂ ਚੁਗਲੀਆਂ ਕਰਦੀ ਆ। ਪੁੱਛਦੀ ਆ ਨਾ ਜਾ ਕੇ ਇਹਨੂੰ ਮੈਂ ਵੀ ਕੀ ਕੀ ਬੋਲੀ ਸੀ ਮੇਰੀ ਭੈਣ ਨੂੰ, ਜੇ ਉਹ ਆਈ ਗਈ ਸੀ ਵਿਚਾਰੀ ਤੇ। ਹੈ ਕਿੱਥੇ ਆਏ, ਕਰਾਂ ਇਹਦਾ ਇਲਾਜ ਮੈਂ।
ਤੇ ਸਾਰੇ ਬੂਟੇ ਸੁੱਕ ਚੱਲੇ ਨੇ ਹੈਂ, ਕਿਤੇ ਇੰਨਾ ਨਹੀਂ ਵੀ ਕਿਤੇ ਪਾਣੀ ਪਾ ਦਾਂ। ਸਾਰਾ ਦਿਨ ਵਿਹਲੀ ਫੋਨ ਤੇ ਲੱਗੀ ਰਹਿੰਦੀ ਆ, ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਕੀ ਦੱਸ ਇਹਦਾ ਬੰਦਾ ਕਰੇ? ਆਖੋ ਤੇ ਫਿਰ ਸਿਰ ਦਿਆਂ ਵਾਲਾਂ ਨੂੰ ਪੈਂਦੀ ਆ। ਹੈਂ, ਆਹ ਕੋਈ ਗੱਲ ਵਾ ਕਰਨ ਵਾਲੀ ਇਹਦੀ? ਬੰਦਾ ਉੱਠ ਕੇ ਆਪਣਾ ਬੂਟੇ ਬਾਟੇ ਵੇਖਦਾ, ਪਾਣੀ ਪਾਉਂਦਾ, ਕੁਛ ਨਾ ਕੁਛ ਕਰਦਾ ਲਾਗੋਂ, ਉਹ ਤੇ ਕਰਨਾ ਹੀ ਕੱਖ ਨਹੀਂ। ਮੰਜੇ ਤੇ ਫੋਨ ਫੜ ਛੱਡਣਾ।
ਅੱਛਾ, ਅਜੇ ਵੀ ਮੇਰੀਆਂ ਗੱਲਾਂ ਨਹੀਂ ਆ ਕਰਨ।
ਹੂੰ। ਤੇ ਆਹ ਬੂਟੇ ਸੁੱਕਣ ਡੇ, ਤੈਨੂੰ ਨੀ ਪਤਾ?
ਆ ਨਾ ਆ ਰੱਖ ਇੱਥੇ, ਇੱਥੇ ਰੱਖ, ਇੱਥੇ ਰਾ ਮਾਤਾ ਜਰਾ ਕੁ ਤੂੰ ਅੱਜ ਇੱਥੇ।
ਹੂੰ। ਅੱਛਾ।
ਅੱਜ ਮੈਂ ਤੇਰੇ ਨਾਲ ਗੱਲ ਕਰ ਹੀ ਲੈਣੀ ਆ। ਲੈ ਫੜ, ਇੱਥੇ ਬਹਿ ਜਰਾ।
ਹਾਂ, ਕਰ ਕਰ ਗੱਲ, ਕਿਹੜੀ ਕਰਨੀ ਮੇਰੇ ਨਾਲ ਤੂੰ ਕਰ।
ਨਹੀਂ, ਆਪਣੀ ਧੀ ਚਾਹੁੰਦੀ ਆ ਵੀ ਉਹ ਰੋਜ਼ ਹੀ ਤੁਰੀ ਰਵੇ ਇੱਥੇ, ਤੇ ਜੇ ਮੇਰੀ ਭੈਣ ਆ ਗਈ ਸੀ ਤੇ ਮੇਰੀਆਂ ਚੁਗਲੀਆਂ ਡੈ ਪਈ ਕਰਨ ਮੇਰੀ ਭੈਣ ਨਾਲ।
ਹੂੰ। ਅੱਛਾ।
ਨਾ ਮਾਤਾ, ਤੇਰਾ ਕੀ ਇਰਾਦਾ ਸੀ? ਮੇਰੀ ਭੈਣ ਨੇ ਮੇਰੇ ਨਾਲ ਗੱਲ ਨਹੀਂ ਕਰਨੀ? ਉਹਨੇ ਮੈਨੂੰ ਕੁਛ ਨਹੀਂ ਦੱਸਣਾ?
ਮੈਂ ਤਾਂ ਹੀ ਕੀਤੀਆਂ ਸੀ ਵੀ ਆਪਣੀ ਭੈਣ ਨਾਲ ਕਰੇਗੀ ਤੇ ਸਹੀ, ਉਹਦੀਆਂ ਕਰਤੂਤਾਂ ਦੱਸੂ ਤੇ ਸਹੀ ਵੀ ਆਹ ਤੇਰੀ ਸੱਸ ਗੱਲਾਂ ਦੱਸਦੀ ਆ ਮੈਨੂੰ, ਕੀ ਤੂੰ ਉਹਦੇ ਨਾਲ ਕਰਨੀ ਆ ਵਰਤਾਰਾ।
ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ, ਜਿੱਦਣ ਕਿਤੇ ਮੈਂ ਤੇਰੀ ਧੀ ਦੇ ਘਰ ਪਹੁੰਚ ਗਈ ਨਾ, ਵੇਖੀ ਉਹਦੀ ਸੱਸ ਨਾਲ ਕਿਦਾਂ ਕਾਲੇ ਚਿੱਠੇ ਖੋਲ ਕੇ ਆਉਂਦੀ ਤੁਹਾਡੇ ਮਾਵਾਂ ਧੀਆਂ ਦੇ।
ਹੂੰ। ਉਹਦੇ ਕੀ ਖੋਲਣੇ ਤੂੰ?
ਆਹ।
ਉਹ ਕੋਈ ਕਰਦੀ ਗਲਤ? ਉਹ ਆਪਣੇ ਪਰਿਵਾਰ 'ਚ ਚੰਗੀ ਭਲੀ ਰਹਿਣ ਡਈ ਆ। ਜੇ ਗਲਤ ਕੋਈ ਕਰੂਗੀ ਕਿਸੇ ਨਾਲ ਤੇ ਫੇਰ ਹੀ ਕਰੇਂਗੀ ਤੂੰ।
ਕੋਈ ਨਹੀਂ, ਮੈਂ ਦੱਸੂਗੀ ਨਾ ਤੇ ਮਾਵਾਂ ਧੀਆਂ ਨੇ ਮੇਰਾ ਜੀਣਾ ਹਰਾਮ ਕੀਤਾ ਸੀਗਾ, ਤੇ ਹੁਣ ਤੂੰ ਇਹਦਾ ਜੀਣਾ ਹਰਾਮ ਕਰ ਤੇ ਫੇਰ ਸੇਕ ਲੱਗਣਾ।
ਹੂੰ। ਅੱਛਾ। ਮਾਵਾਂ ਹੂੰ ਹੂੰ ਮਾਵਾਂ ਧੀਆਂ ਨੇ ਜੀਣਾ, ਤੂੰ ਕੀਤਾ ਜੀਣਾ ਹਰਾਮ ਕਿ ਜਾਂ ਅਸੀਂ ਕੀਤਾ ਤੇਰਾ?
ਆਹ। ਨਾ ਮੈਂ ਕੀ ਕੀਤਾ ਵਾ? ਜੇ ਮੇਰੀ ਭੈਣ ਆਈ ਗਈ ਵਿਚਾਰੀ ਨੇ ਚਿਰ ਬਾਅਦ ਹੈ, ਤੇ ਉਹਦੇ ਨਾਲ ਆਉਂਦਿਆਂ ਚੁਗਲੀਆਂ ਕਰਨ ਡੈ ਪਈ ਸੀ।
ਹੂੰ, ਵਿਚਾਰੀ।
ਮੇਰੇ ਨਾਲ ਕਰ ਜਿਹੜੀ ਗੱਲ ਕਰਨੀ ਆ, ਉਹਦੇ ਨਾਲ ਕਾਹਦੀਆਂ ਗੱਲਾਂ ਸੀ?
ਨਹੀਂ, ਤੇ ਉਹਨੂੰ ਦੱਸਣੀਆਂ ਨਹੀਂ ਮੈਂ ਤੇ ਆਹ ਕਰਤੂਤਾਂ ਤੇਰੀ ਭੈਣ ਕਰਦੀ ਓ। ਕਰਨੀਆਂ ਸੀ ਮੈਂ, ਕਿਉਂ ਨਾ ਮੈਂ ਕਰਦੀ?
ਕੀ ਕਰਤੂਤਾਂ ਕਰਨੀ ਆ ਮੈਂ ਹੁਣੇ ਵੀ ਦੱਸ ਦੇ ਮੈਨੂੰ।
ਕਰਤੂਤਾਂ ਇਹੋ ਕਰਨੀਆਂ ਤੂੰ ਵੀ ਕੋਈ ਚੀਜ਼ ਨਹੀਂ ਦੇਣੀ, ਕੋਈ ਗੱਲ ਨਹੀਂ ਕਰਨੀ, ਫੋਨ ਦਾ ਮੁੰਡੇ ਦਾ ਫੋਨ ਆਉਂਦਾ ਕਿਤੇ ਮੇਰੀ ਗੱਲ ਨਹੀਂ ਕਰਾਉਣੀ, ਕੋਈ ਬਾਤ ਨਹੀਂ। ਕੰਮ ਸਾਰਾ ਤੂੰ ਮੇਰੇ ਕੋਲ ਲੈਨੀ ਆ, ਆਪ ਤੂੰ ਮੰਜੇ ਤੇ ਬਹਿ ਕੇ ਫੋਨ ਵੇਖਦੀ ਰਹਿਨੀ ਆ। ਹੋਰ ਕੀ ਕਰਤੂਤਾਂ ਹੁੰਦੀਆਂ ਨੇ?
ਤੇ ਕੀ ਕਰਾਂ, ਆ ਚੰਗੀ ਭਲੀ ਸਿਹਤ ਵਾ ਹੈ, ਜੇ ਕਿਤੇ ਮੰਜੇ ਤੇ ਬਹਿ ਗਈ ਨਾ ਮਾਤਾ ਤੇ ਜੁੜੀ ਜਾਣਾ ਈ ਓ।
ਹੂੰ ਹਾਂ, ਤੇ ਤਾਂ ਸਾਰਾ ਹੀ ਕੰਮ ਮੇਰੇ ਕੋਲ ਕਰਾਉਣਾ। ਚਲੋ ਮਾੜਾ ਮੋਟਾ ਬੰਦਾ ਕਰਦਾ ਵਾ ਤੇ ਤੈਨੂੰ ਕੀ ਗੱਲ ਵਾ?
ਆਹ ਤੇ ਫਿਰ ਕੀ ਹੋ ਗਿਆ?
ਤੂੰ ਤੈਨੂੰ ਕਰਦੀ ਨੂੰ ਡਰ ਆਉਂਦਾ ਵਾ? ਤੇਰੀ ਸਿਹਤ ਮਾੜੀ ਆ।
ਆਹੋ ਮਾੜੀ ਆ, ਕੋਈ ਗੱਲ ਨਹੀਂ ਕਰ ਲੂੰਗੀ ਮੈਂ, ਠੀਕ ਆ ਨਾ?
ਹੂੰ ਤੂੰ ਇਹੋ ਹੀ ਸਿੱਖਿਆ ਵਾ ਵੀ ਬਾਹਰੋਂ ਮੁੰਡਾ ਪੈਸੇ ਘੱਲੀ ਜਾਂਦਾ ਵਾ ਤੇ ਭਰਾ ਆਇਆ ਤੇ ਉਹਦੀ ਜੇਬ 'ਚ ਪਾਤੇ, ਲੈ ਜਾ ਵੀਰ ਕੋਈ ਗੱਲ ਨਹੀਂ। ਭੈਣ ਆਈ ਤੇ ਉਹ ਪਰਸ ਜਿਹੜਾ ਮੇਰੇ ਪੁੱਤ ਨੇ ਲਿਆਂਦਾ ਸੀ, ਮੈਂ ਵੇਖਿਆ ਸੀ ਜਿੱਦਣ ਉਹ ਘਲਾਇਆ ਸੀ ਲਿਆਂਦਾ ਸੀ, ਤੇ ਤੂੰ ਉਹ ਉਹੀ ਪਰਸ ਚੁੱਕ ਕੇ ਨਾਲੇ ਨੋਟ ਵਿੱਚ ਪਾ ਕੇ ਤੇ ਆਪਣੀ ਭੈਣ ਨੂੰ ਫੜਾਤਾ।
ਹਾਏ ਮੈਂ ਮਰ ਜਾ, ਨਹੀਂ ਉਹ ਵਿਚਾਰੀ ਮਾੜੀ ਲਿੱਸੀ ਆ, ਚੰਗੀ ਭਲੀ ਆਪਣੇ ਘਰ ਵਾ ਅਗਲੀ।
ਹਾਂ, ਤੂੰ ਕਿੱਧਰ ਦੀ ਚੰਗੀ ਆ? ਹੂੰ
ਜੇ ਉਹਨੂੰ ਪਤਾ ਲੱਗੂਗਾ ਵੀ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਤਾ ਇਹਦੀ ਸੱਸ ਨੇ, ਤਾਂ ਵੜੂਗੀ ਮੁੜ ਕੇ ਮੇਰੇ ਘਰ? ਹਾਏ ਰੱਬਾ, ਕਹਿਣਾ ਵਾ ਇਹਨਾਂ ਦੀ ਮਾਤਾ ਬੜੀ ਚੰਗੀ ਆ।
ਤੇ ਚੋ ਹੂੰ
ਹੈਂ ਵੇਖ ਸਹੀ ਕਿੱਡੇ ਕਿੱਡੇ ਵੱਡੇ ਇਲਜ਼ਾਮ ਲਾਉਣ ਡਈ ਮੇਰੀ ਭੈਣ ਤੇ।
ਭੈਣ ਤੇ ਕਾਹਦੇ ਹੁਣ ਕਿਹੜਾ ਚੋਰੀ ਕੀਤਾ ਦਿੱਤਾ ਤੇ ਤੂੰ ਵਿੱਚ ਨੋਟ ਪਾ ਕੇ ਫੜਾਇਆ ਵੀ ਲੈ ਲੈ ਜਾ।
ਹਾਏ ਵੇ ਰੱਬਾ ਮੇਰਿਆ। ਨਹੀਂ ਤੂੰ ਕੈਮਰੇ ਲਾਏ ਅੰਦਰ ਤੇ ਤੈਨੂੰ ਪਤਾ ਪੰਦਰਾਂ ਮੈਂ ਨੋਟ ਪਾਏ ਕੀ ਪਾਇਆ?
ਆਹ ਕੈਮਰੇ ਆਹੋ ਲਾਏ ਆ ਕੈਮਰੇ, ਲੱਗੇ ਨੀ ਲੱਗੇ ਕਿਉਂ ਨੀ ਕੈਮਰੇ? ਸਭ ਕੁਝ ਲੱਭਦਾ ਮੈਨੂੰ, ਮੈਂ ਕੈਮਰੇ ਹੀ ਆ।
ਇਸੇ ਨਹੀਂ ਇਸੇ ਕੰਮ ਨੂੰ ਕਹਿੰਦੀ ਹੋਣੀ ਵੀ ਮੇਰੇ ਮੁੰਡੇ ਨਾਲ ਗੱਲ ਹੋ ਜੇ ਤੇ ਮੈਂ ਦੱਸਾਂ ਵੀ ਆਹ ਭੈਣ ਭਰਾਵਾਂ ਨੂੰ ਪੈਸੇ ਦੇਣ ਦੀ ਝੂਠੀਆਂ ਲੁੱਤੀਆਂ ਲਾਵਾਂ, ਉੱਥੇ ਵੀ ਚੁਗਲੀਆਂ ਲਾਵਾਂ।
ਉਹਨੇ ਵੀ ਤੇ ਆਣ ਕੇ ਹਿਸਾਬ ਤੈਨੂੰ ਪੁੱਛਣਾ ਹੀ ਆ। ਤੂੰ ਜਿਹੜੀ ਗੱਲਾਂ ਕਰਦੀ ਫਿਰਨੀ ਆ ਨਾ, ਪ੍ਰਧਾਨ ਬਣੀ ਆ, ਵੰਡਦੀ ਫਿਰਨੀ ਆ ਨੋਟ ਮੇਰੇ ਪੁੱਤ ਦੀ ਕਮਾਈ, ਉਹਨੇ ਵੀ ਤੈਨੂੰ ਇੱਕ ਦਿਨ ਆਣ ਕੇ ਪੁੱਛਣਾ ਹੀ ਆ। ਜਿਹੜਾ ਘੱਲਣ ਡਿਆ ਵਾ ਉਹਨੂੰ ਨੀ ਪਤਾ ਮੈਂ ਕਿੰਨੇ ਘਲਾਉਣਾ ਵਾ, ਕਿੱਥੇ ਜਾਂਦੇ ਆ।
ਕੋਈ ਗੱਲ ਨਹੀਂ, ਮੈਂ ਡਿਸਟੈਂਡ ਨੀ ਗੀ, ਜਾਣ ਨਹੀਂ ਡਈ ਮੈਂ, ਕੋਈ ਨਹੀਂ ਮੇਰੇ ਕੋਲ ਹੀ ਆ ਸਭ ਕੁਛ, ਦੱਸ ਦੂੰਗੀ ਮੈਂ।
ਗੱਲਾਂ ਕਰਦੀ ਆ। ਹੂੰ ਨਾ ਦੱਸ ਦੇ ਫਿਰ, ਲੱਗ ਜੂ ਪਤਾ। ਮੇਰੀ ਕਿਤੇ ਗੱਲ ਹੋਵੇ ਨਾ ਉਹਦੇ ਨਾਲ ਤੇ ਦੱਸਾਂ ਤੇਰੀਆਂ ਮੈਂ ਕਰਤੂਤਾਂ ਵੀ ਆਹ ਕੁਛ ਕਰਦੀ ਆ। ਤੂੰ ਕਮਾਈ ਕਰੀ ਜਾ ਤੇ ਵੰਡੀ ਜਾਂਦੀ ਆ।
ਅੱਛਾ ਇਹ ਤਾਂ ਮਾਤਾ ਇਹ ਤਾਂ ਮਾਤਾ ਸੁਪਨਾ ਹੀ ਰਹਿ ਜਾਣਾ ਤੇਰਾ, ਤੇਰੀ ਨਾ ਮੈਂ ਗੱਲ ਹੋਣ ਦਿੱਤੀ ਤੇਰੇ ਮੁੰਡੇ ਨਾਲ। ਨਾਲੇ ਅਜੇ ਨਹੀਂ ਉਹਨੇ ਆਉਣਾ ਸਾਲ ਇੱਕ, ਅਜੇ ਉਹਨੇ ਪੂਰੀ ਕਮਾਈ ਕਰਨੀ ਆ ਤੇ ਫੇਰ ਜਾ ਕੇ ਸਾਲ ਬਾਅਦ ਆਉਣਾ ਉਹਨੇ।
ਹੂੰ
ਕੋਈ ਨਾ ਲੈ ਤਰਲੇ ਜਿੰਨੇ ਲੈ ਜਾਂਦੇ ਤੇਰੇ ਕੋਲ, ਉਦੋਂ ਨੂੰ ਮੈਂ ਕੋਈ ਨਾ ਕੋਈ ਪੱਜ ਮਾਰ ਦੇਣਾ, ਫੇਰ ਮੈਨੂੰ ਕੀ ਕਰੇਂਗੀ ਤੂੰ?
ਪੱਜ ਪੁੱਜ ਨੀ ਤੇਰੇ ਹੁਣ ਚੱਲਣੇ, ਕਿੰਨੇ ਕੁ ਪੱਜ ਮਾਰੇਂਗੀ? ਚਲੋ ਨਾ ਮੇਰੀ ਗੱਲ ਫੋਨ ਤੇ ਹੋਣ ਦਵੇਂਗੀ ਤੂੰ, ਮਹਾਰਾਜ ਸੁੱਖ ਰੱਖੇ, ਘਰ ਆਏਗਾ ਹੀ ਨਾ ਘਰ ਤੇ ਮੈਂ ਗੱਲਾਂ ਉਹਨੂੰ ਦੱਸਾਂਗੀ ਸਾਰੀਆਂ, ਦੱਸਾਂਗੀ ਵੀ ਤੇਰੇ ਮੂੰਹ ਤੇ। ਚੋਰੀ ਦੱਸਣ ਦੀ ਨੀ ਮੈਨੂੰ ਲੋੜ, ਜਿਹੜਾ ਉਹਨੂੰ ਵੀ ਯਕੀਨ ਹੋ ਜਾਵੇ ਵੀ ਮੂੰਹ ਤੇ ਦੱਸੀਆਂ ਨੇ ਤੇ ਸੱਚ ਵਾ। ਆਹੋ, ਫਿਰ ਤੈਨੂੰ ਪਤਾ ਲੱਗੂਗਾ, ਗੱਲਾਂ ਬੜੀਆਂ ਤੂੰ ਕਰਨੀ ਆ।
ਮਾਤਾ ਤੂੰ ਇਹੋ ਚਾਹੁੰਦੀ ਆ ਨਾ ਮੈਨੂੰ ਮੈਂ ਘਰੋਂ ਬਾਹਰ ਕਢਾਵਾਂ, ਇਹ ਮਨਸੂਬੇ ਤੇਰੇ ਨਹੀਂ ਕਾਮਯਾਬ ਹੋਣੇ। ਮੈਂ ਨਾ ਘਰੋਂ ਨਿਕਲੀ ਹੁਣ, ਮੈਂ ਹੁਣ ਘਰ ਦੀ ਮਾਲਕ ਵਾਂ, ਵੇਖੀ ਜਾ ਗਾੜੀ ਗਾੜੀ ਮੈਂ ਕਿੱਦਾਂ ਤੇਰੀਆਂ ਲੁੱਤੀਆਂ ਲਾ ਦੇਣੀਆਂ ਵਾਂ।
ਹੂੰ ਹਾਂ, ਤੂੰ ਲਾਈ ਜਾ, ਮੇਰੀਆਂ ਕੀ ਲੂਤੀਆਂ ਲਾਏਂਗੀ? ਮੈਂ ਕੀ ਕਰਨ ਡਈ ਆਂ ਜਿਹੜੀਆਂ ਲੂਤੀਆਂ ਲਾਉਣੀਆਂ? ਮੈਨੂੰ ਕੀ ਦੇਣ ਡਈ ਆਂ ਜਿਹੜਾ ਮੈਂ ਵੰਡਣ ਡਈ ਆਂ ਗਾੜੀ ਲੋਕਾਂ ਨੂੰ? ਤੂੰ ਤਾਂ ਮੈਨੂੰ ਧੀ ਧੀ ਨੂੰ ਪੈਸੇ ਦੇਣ ਜੋਗੇ ਨਹੀਂ ਦਿੰਦੀ ਵੀ ਲੈ ਮਾਤਾ ਪੰਜ ਸੌ ਆਪਣੀ ਧੀ ਨੂੰ ਦੇ ਦੇ ਆਈ ਆ। ਗੱਲਾਂ ਕਾਹਦੀਆਂ ਤੂੰ ਕਰਨੀ ਆ?
ਨਾ ਤੇ ਜਿਹੜੇ ਉਹਦੀ ਮੁੱਠ 'ਚ ਦੇਣ ਡਈ ਉਹ ਕਿੱਥੋਂ ਆਏ ਸੀਗੇ? ਹੈਂ
ਉਹ ਤੇ ਮੇਰੀ ਪੈਨਸ਼ਨ ਆਈ, ਉਹ ਚ ਮੈਂ ਦਵਾਂ ਨਾ ਦਵਾਂ।
ਹੂੰ ਪੈਨਸ਼ਨ ਆਈ ਮੇਰੀ ਕਮਾਈ ਦੇਣੀ ਹੈ।
ਤੂੰ ਤੇਰੀ ਕਮਾਈ ਤੇ ਨਹੀਂ ਨਾ ਦਿੱਤੀ ਮੈਂ, ਤੂੰ ਤੇ ਨਹੀਂ ਮੈਨੂੰ ਦਿੱਤੇ।
ਨਾ ਤੂੰ ਤੇ ਉਦਾਂ ਹੀ ਨਹੀਂ ਮਾਣ, ਤੇ ਜੇ ਕਿਤੇ ਪੈਸਾ ਧੇਲਾ ਤੇਰੇ ਕੋਲ ਆ ਜਾਏ ਫਿਰ ਤੂੰ ਮੈਨੂੰ ਜੀਣ ਨਹੀਂ ਦਵੇਂ, ਤੇ ਫਿਰ ਤੂੰ ਮੈਨੂੰ ਗੁੱਤੋਂ ਫੜ ਕੇ ਘਰੋਂ ਬਾਹਰ ਹੀ ਕੱਢ ਛੱਡੇ।
ਹੂੰ ਲੈ, ਐਵੇਂ ਮੈਂ ਗੁੱਤੋਂ ਫੜ ਕੇ ਤੈਨੂੰ ਬਾਹਰ ਕੱਢ ਛੱਡਣਾ ਜੇ ਤੂੰ ਚੰਗੇ ਕੰਮ ਕਰੇ ਤੇ।
ਇਹ ਕੰਮ ਮੈਂ ਹੋਣ ਨਹੀਂ ਦੇਣਾ।
ਜਦੋਂ ਤੂੰ ਵਰਤਾਰਾ ਹੀ ਨਹੀਂ ਚੰਗਾ ਕਰਦੀ ਤੇ ਫੇਰ ਤੇ ਇਹੋ ਕੁਛ ਹੋਣਾ ਵਾ।
ਕੰਮ ਤੇ ਕਰਨਾ ਪੈਣਾ, ਠੀਕ ਆ ਨਾ? ਤੇ ਮੁੜ ਕੇ ਮੇਰਾ ਭੈਣ ਭਰਾ ਕੋਈ ਆਇਆ ਨਾ ਤੇ ਏਦਾਂ ਕਿਸੇ ਦੇ ਨਾਲ ਮੇਰੀਆਂ ਗੱਲਾਂ ਕੀਤੀਆਂ, ਫੇਰ ਨਹੀਂ ਮੇਰੇ ਕੋਲ ਜਰਿਆ ਜਾਣਾ।
ਹੂੰ ਮੈਂ ਤਾਂ ਕਰੂੰਗੀ, ਮੈਂ ਤਾਂ ਕਰਨੀਆਂ ਨੇ ਗੱਲਾਂ ਤੇਰੀਆਂ। ਜਦੋਂ ਤੂੰ ਮੈਨੂੰ ਏਦਾਂ ਕਰ, ਮੇਰੇ ਕੋਲ ਸਾਰਾ ਕੰਮ ਲੈਨੀ ਆ ਤੇ ਏਦਾਂ ਕਰਨੀ ਆ, ਤੇ ਮੈਂ ਤਾਂ ਗੱਲਾਂ ਕਰਨੀਆਂ ਨੇ, ਮੈਂ ਤਾਂ ਦੱਸਣਾ।
ਤੇ ਕੋਈ ਨਹੀਂ, ਚੱਲ ਕੋਈ ਨਹੀਂ, ਮੈਂ ਗਾਂਹ ਤੋਂ ਉਹਨਾਂ ਨੂੰ ਕਹਿ ਦੂੰਗੀ ਤੇ ਤੁਸੀਂ ਸਤਿ ਸ੍ਰੀ ਅਕਾਲ ਮੈਨੂੰ ਬੁਲਾਓ, ਫਿਰ ਫਿਰ ਚੰਗੀ ਰਹੇਗੀ ਨਾ ਕੋਈ ਬੁਲਾਊਗਾ ਤੇ।
ਨਾ ਨਾ ਬੁਲਾਉਣ, ਨਾ ਬੁਲਾਉਣ, ਸਤਿ ਸ੍ਰੀ ਅਕਾਲ ਨਾ ਬੁਲਾਉਣ, ਕੋਲ ਮੇਰੀਆਂ ਬਾਹਾਂ ਆਕੜੀਆਂ ਨੇ ਨਾ ਬੁਲਾਉਣਗੇ ਤੇ।
ਆ ਵੇ ਮਾਤਾ, ਤੇਰੇ ਨਾਲ ਤੇ ਮੱਥਾ ਲਾਉਣਾ ਹੀ ਬੇਕਾਰ ਵਾ।
ਹਾਂ, ਨਹੀਂ ਤੇ ਨਹੀਂ ਸਹੀ। ਕਿੱਡੀ ਹੁਣ ਤੜਫਦੀ ਆ ਸੱਚੀਆਂ ਗੱਲਾਂ ਤੋਂ। ਸੱਚੀ ਗੱਲ ਕਰੋ ਤੇ ਮਿਰਚਾਂ ਲੱਗਦੀਆਂ ਨੇ। ਚਾਤਰ ਬਣੀ ਆ, ਰੱਖੀ ਜਾਂਦੀ ਆ ਨੋਟ ਕੋਲ ਤੇ ਮੁੜ ਕੇ ਦੇਈ ਜਾਂਦੀ ਭੈਣ ਭਰਾਵਾਂ ਨੂੰ। ਮੈਨੂੰ ਦੁੱਖ ਨਹੀਂ, ਮੇਰੇ ਪੁੱਤ ਦੀ ਕਮਾਈ ਆ, ਵੰਡੀ ਜਾਂਦੀ ਆ ਤੂੰ। ਗੱਲਾਂ ਮਾਰਦੀ ਫਿਰਦੀ, ਮੇਰੇ ਵਾਸਤੇ ਤੇਰੇ ਕੋਲ ਪੈਸੇ ਹੈ ਨਹੀਂ, ਉਹਨੇ ਘੱਲੇ ਹੀ ਨਹੀਂ। ਫੋਨ ਤੇ ਤੂੰ ਨਹੀਂ ਗੱਲ ਕਰਾਉਂਦੀ, ਉਹ ਰਾਤ ਕਰਦਾ ਵਾ, ਉਹ ਵੇਲੇ ਕੁ ਵੇਲੇ ਕਰਦਾ ਵਾ। ਸਭ ਚਾਤਰਾਂ ਤੇਰੀਆਂ ਚਤਰਾਈਆਂ ਦਾ ਮੈਨੂੰ ਪਤਾ ਵਾ। ਕਰ ਲੈ ਜਿੰਨਾ ਕੁ ਚਿਰ ਕਰਨੀ ਆ, ਮਹਾਰਾਜ ਸੁੱਖ ਰੱਖੇ, ਆਏਗਾ ਹੀ ਨਾ, ਫੇਰ ਦੱਸਾਂਗੀ ਗੱਲਾਂ ਤੈਨੂੰ। ਹੁਣ ਤੂੰ ਕਰ ਲੈ ਜਿੰਨੀਆਂ ਕੁ ਕਰਨੀਆਂ ਮੇਰੇ ਨਾਲ, ਲੈ ਲੈ ਬਦਲੇ।
ਵੱਢਣ ਵਾਲੀ ਆ ਮਾਈ, ਵੱਢਣ ਵਾਲੀ। ਐਡੀ ਲੰਮੀ ਗਿੱਠ ਜਿਹਦੀ ਜ਼ਬਾਨ ਹੋ ਗਈ ਆ, ਮਾਸਾ ਨਹੀਂ ਸੋਚਦੀ ਮੈਂ ਕੀ ਬੋਲਣ ਡਈ ਆ, ਕਿੱਦਾਂ ਮੇਰੇ ਮੂੰਹ ਤੇ ਕਰੀ ਜਾਂਦੀ ਆ। ਤੂੰ ਆਪਣੀ ਭੈਣ ਦਾ ਝੋਲਾ ਭਰਤਾ, ਤੂੰ ਆਪਣੇ ਭਰਾ ਦਾ ਝੋਲਾ ਭਰਤਾ ਹੈ। ਵੇਖ ਕਿੱਡੀ ਸ਼ਾਤਰ ਜਨਾਨੀ ਆ, ਪਰਸ ਵੀ ਪਛਾਣ ਲਿਆ ਵੀ ਪਰਸ ਵੀ ਮੇਰੇ ਮੁੰਡੇ ਨੇ ਘੱਲਿਆ ਸੀਗਾ। ਇਹ ਕਿੱਥੋਂ ਵੇਂਦੀ ਰਹਿੰਦੀ ਚੀਜ਼ਾਂ? ਮੈਂ ਤੇ ਸੋਚਿਆ ਸੀਗਾ ਵੀ ਇਹਨੂੰ ਕਿਹੜਾ ਪਰਸ ਦਾ ਪਤਾ ਲੱਗਣ ਡਿਆ ਵਾ, ਪਰ ਨਾ, ਇਹਦੀ ਤੇ ਨਜ਼ਰ ਹੀ ਬੜੀ ਤੇਜ਼ ਆ। ਉਦਾਂ ਦੀ ਮੈਨੂੰ ਦਿਖਦਾ ਘੱਟ ਵਾ, ਤੈਨੂੰ ਜੇ ਘੱਟ ਦਿਖਦਾ ਤੇ ਦਿਖਦਾ ਪੂਰਾ ਕਿੰਨੂੰ ਆ। ਇਹ ਮਾਈ ਤੇ ਕਿਤੇ ਪਤਾ ਨਹੀਂ ਕਿਹੜੀਆਂ ਖੁਰਾਕਾਂ ਖਾਂਦੀ ਰਹੀ ਆ ਜਿਹੜੀ ਐਡੀ ਤਗੜੀ ਆ ਹੁਣ ਵੀ। ਤੇ ਵੇਖ ਕੌਣ ਨਹੀਂ ਦਿੰਦੀ ਮੈਨੂੰ। ਮੈਨੂੰ ਤੇ ਕਹਿੰਦੀ ਵੀ ਤੈਨੂੰ ਮਾਰ ਹੀ ਦੇਵਾਂ ਮੈਂ ਕਿਸ ਤਰ੍ਹਾਂ, ਕਮਾਈਆਂ ਲੱਭਦੀ ਫਿਰਦੀ ਮੁੰਡੇ ਦੀਆਂ। ਤੈਨੂੰ ਤੇ ਮੈਂ ਦਿੰਨੀ ਆ ਨੋਟ ਗਿਣ ਗਿਣ ਕੇ। ਇਹ ਮੈਂ ਮੁੰਡੇ ਨਾਲ ਗੱਲ ਕਰਨੀ ਆ, ਮੁੰਡੇ ਨੂੰ ਤੇਰੀਆਂ ਕਰਤੂਤਾਂ ਜਸ਼ਣੀਆਂ। ਇਹ ਕੀ ਦੱਸੇਂਗੀ ਮੇਰੀਆਂ ਕਰਤੂਤਾਂ ਤੂੰ ਮੁੰਡੇ ਨੂੰ? ਉਹਨੂੰ ਮੈਂ ਨਾ ਦੱਸੂਗੀ। ਮੇਰਾ ਤਰਾ ਤੁਹਾਨੂੰ ਫੋਨ ਕਰਕੇ ਦੱਸਾਂ ਵੀ ਮੇਰੀ ਭੈਣ ਆਈ ਸੀਗੀ ਤੇ ਮੇਰੀ ਭੈਣ ਦੀ ਬੇਇੱਜ਼ਤੀ ਕੀਤੀ ਇਹਨੇ। ਚੱਲ ਆਪੇ ਆਪਣੀ ਭੈਣ ਨੂੰ ਦੱਸੂਗਾ ਨਾ ਫੋਨ ਕਰਕੇ, ਜਿਹੜੀ ਉੱਥੇ ਬਣੀ ਸਵਿੱਤਰੀ। ਇਹਨਾਂ ਦੇ ਕੰਦੇ ਟੱਬਰ ਨੇ ਮੈਨੂੰ ਖਾ ਹੀ ਲਿਆ ਵਾ। ਬੰਦਾ ਕਾਹਦਾ ਕਮਾਈ ਕਰਨ ਚਲ ਗਿਆ ਵਾ, ਇਹਦਾ ਇਰਾਦਾ ਹੈ ਮੈਂ ਢੋਤਾ ਸਭ ਕੋ ਭੈਣ ਭਰਾਵਾਂ ਨੂੰ ਹੀ। ਤੇ ਚੱਲ ਜੇ ਉਹ ਵਿਚਾਰੇ ਲੈ ਵੀ ਜਾਂਦੇ, ਵਰਤ ਲੈਂਦੇ ਚੀਜ਼, ਤੇ ਫਿਰ ਕੀ ਆਖਰ ਆ ਗਈ ਆ? ਇੱਥੇ ਬੈਂਕਾਂ ਨੂੰ ਨਿੱਘ ਦੇਣਾ ਵਾ, ਤਾਂ ਕਿ ਉਹ ਅੱਜ ਇੱਕ ਵਰਤ ਲੂਗਾ ਪੈਸੇ ਚਾਰ ਦਿਨ ਤੇ। ਹੱਦ ਹੀ ਹੋਈ ਆ ਮਾਈ ਵਾਲੀ। ਇਹਨੂੰ ਮਾਈ ਨੂੰ ਚਾਹੀਦਾ ਵਾ ਸਾਰਾ ਕੁਛ। ਇਹਦਾ ਇਰਾਦਾ ਇਹ ਆ ਵੀ ਮੇਰੇ ਕੋਲ ਪੈਸੇ ਹੋਣ ਸਾਰੇ, ਸਿੱਧਾ ਮੁੰਡਾ ਮੈਨੂੰ ਪੈਸੇ ਪਾਵੇ ਤੇ ਮੈਂ ਆਪਣੇ ਭੈਣ ਭਰਾਵਾਂ ਵਿੱਚ ਐ ਆਪਣੀ ਸ਼ਾਨ ਬਣਾਉਂਦੀ ਫਿਰਾਂ। ਨਾ ਮਾਈਏ ਬਥੇਰੀਆਂ ਆਸ਼ਾਂ ਕੀਤੀਆਂ ਤੂੰ, ਹੁਣ ਨੀ ਜੀਵਨ ਤੇਰੇ ਪੈਰ ਲੱਗਣ ਦਿੰਦੀ। ਫਿਕਰ ਨਾ ਕਰ ਤੂੰ, ਹੁਣ ਵੇਖੀ ਜਾ ਗਾੜੀ ਗਾੜੀ ਤੇਰਾ ਮੈਂ ਬਣਾਉਣੀ ਕੀ ਆ। ਇੱਕ ਤੇ ਨਾ ਚੁੱਲ੍ਹੇ ਨੂੰ ਮਿੱਟੀ ਲਾਉਣੀ ਆ, ਉੱਥੇ ਅੱਗ ਬਾਲ ਕੇ ਦਿਆ ਕਰੂੰਗੀ। ਜਦੋਂ ਦੋ ਟਾਈਮ ਲਾਉਣੇ ਪਏ ਨਾ ਪ੍ਰਸ਼ਾਦੇ ਅੱਗ ਬਾਲ ਕੇ, ਫੇਰ ਇਹਨੂੰ ਪਤਾ ਲੱਗਣਾ। ਤੇ ਜਿਹੜੀ ਵੇਂਦੀ ਫਿਰਦੀ ਆ ਨਾ ਚੀਜ਼ਾਂ, ਆ ਮੇਰੇ ਮੁੰਡੇ ਨੇ ਘੱਲੀ ਸੀ, ਉਹ ਵੀ ਜਦੋਂ ਅੱਖਾਂ 'ਚ ਪਿਆ ਨਾ ਧੂੰਆਂ, ਆਪੇ ਦਿਖਣੋਂ ਵੀ ਹਟ ਜਾਣਾ ਇਹਨੂੰ। ਚੱਲ ਮਨਾ, ਉੱਠ ਕੇ ਤਾਂ ਵੇਖਾਂ ਕੋਈ ਕੰਮ ਧੰਦਾ, ਮਾਈ ਨੇ ਤਾਂ ਮੈਨੂੰ ਸਾੜ ਹੀ ਛੱਡਿਆ ਵਾ।
ਆ ਗਏ ਜੇ ਮੰਮੀ?
ਆ ਗਈ ਪੁੱਤ।
ਤੁਸੀਂ ਤੇ ਕਹਿੰਦੇ ਸੀ ਵੀ ਤੈਨੂੰ ਨਾਲ ਖੜਨਾ ਮਾਸੀ ਕੋਲ, ਤੇ ਤੁਸੀਂ ਇਕੱਲੇ ਹੀ ਹੋਏ ਜੀ।
ਵੀ ਤੈਨੂੰ ਨਾਲ ਮੈਂ ਖੜਨਾ ਤੇ ਹੈਗਾ ਸੀ, ਮੈਂ ਤੇ ਤੇਰੀ ਛੁੱਟੀ ਢੀਕਦੀ ਸੀ।
ਹਾਂਜੀ।
ਮੈਂ ਕਿਹਾ ਛੁੱਟੀ ਹੋਊ ਤੇ ਮਾਂ ਪੁੱਤ ਜਾਵਾਂਗੇ ਮੋਟਰਸਾਈਕਲ ਤੇ ਆਰਾਮ ਦੇ ਨਾਲ।
ਅੱਛਾ।
ਪਰ ਗੱਲ ਏਦਾਂ ਬਣੀ, ਪਿਓ ਤੇਰਾ ਜ਼ਿਆਦਾ ਹੀ ਕਾਹਲਾ ਪੈ ਗਿਆ ਸੀ। ਉਹ ਕਹਿੰਦਾ ਵੀ ਚੱਲ ਤੈਨੂੰ ਬੱਸੇ ਚੜਾ ਕੇ ਆਵਾਂ ਤੇ ਜਾ ਕੇ ਤੇ ਪੈਸੇ ਲੈ ਕੇ ਆ। ਜੇ ਮੈਂ ਨਾ ਜਾਂਦੀ ਤੇ ਘਰ ਵਿੱਚ ਕਪੱਤ ਪੈ ਜਾਣਾ ਸੀ। ਹੋਰ ਤੇ ਕੋਈ ਗੱਲ ਨੀ ਗੀ। ਮੈਨੂੰ ਸਗੋਂ ਇਹ ਹੀ ਵੀ ਮੋਟਰਸਾਈਕਲ ਤੇ ਜਾਵਾਂਗੇ ਨਾ ਤੇ ਸ਼ਾਮ ਨੂੰ ਟਾਈਮ ਨਾਲ ਘਰ ਆ ਜਾਂਗੇ। ਬੱਸਾਂ ਦੇ ਵਿੱਚ ਤੈਨੂੰ ਪਤਾ ਵਾ ਟਾਈਮ ਨਾਲ ਬੱਸ ਜਾਣੀ ਹੁੰਦੀ ਆ ਤੇ ਟਾਈਮ ਨਾਲ ਆਉਣੀ ਹੁੰਦੀ ਆ। ਉਹ ਭਾਜੜੀ ਪਈ ਰਹਿੰਦੀ ਵੀ ਹਾਏ ਕਿਤੇ ਬੱਸ ਲੰਘ ਨਾ ਜਾਵੇ, ਹਾਏ ਕਿਤੇ ਆ ਨਾ ਜਾਵੇ।
ਨਹੀਂ, ਮੈਂ ਤਾਂ ਉਡੀਕਦਾ ਰਿਹਾ ਵੀ ਕੋਈ ਗੱਲ ਨਹੀਂ, ਕੱਲ ਛੁੱਟੀ ਆ ਤੇ ਕੱਲ ਮੰਮੀ ਨਾਲ ਜਾਊਂਗਾ ਮਾਸੀ ਕੋਲ, ਨਾਲੇ ਮੈਂ ਵੀ ਘੁੰਮ ਫਿਰ ਆਊਂਗਾ। ਤੁਸੀਂ ਤੇ ਮੈਨੂੰ ਦੱਸੇ ਬਿਨਾਂ ਹੀ ਚਲ ਗਏ।
ਆਏ ਹੈ ਤੈਨੂੰ ਦੱਸਣ ਤਾਂ ਡਈ ਆ।
ਉਹ ਤਾਂ ਬੰਦਾ ਦੱਸ ਹੀ ਦਿੰਦਾ ਵਾ।
ਦੱਸਣਾ ਤੈਨੂੰ ਮੈਂ ਕੀ ਆ, ਤੇਰੇ ਪਿਓ ਨੇ ਤਾਂ ਡਾਂਟ ਕੇ ਚਾੜਿਆ ਸੀ, ਛੇਤੀ ਕਰ ਮੈਨੂੰ ਮੁੰਡੇ ਮਖੌਲ ਕਰਦੇ ਆ, ਮੈਂ ਗੱਡੀ ਲਿਆਉਣੀ ਆ, ਦਵਾ ਦਾ ਪੈਸੇ ਲੈ ਆ। ਮੈਂ ਗਈ ਤੇ ਹੁਣ ਲੈ ਕੇ ਆਈ ਉਹ ਪੈਸੇ।
ਨਹੀਂ, ਹਜੇ ਗੱਡੀ ਦੀ ਵੀ ਬੁਕਿੰਗ ਕਰਾਉਣੀ ਆ, ਟਾਈਮ ਤੋਂ ਉੱਤੇ ਵੀ ਲੱਗਣਾ ਵਾ। ਪਾਪਾ ਨੂੰ ਵੀ ਇਹ ਗੱਲ ਦਾ ਪਤਾ ਵਾ।
ਹੈ ਤੇ ਏਦਾਂ ਹੀ ਆ, ਪਰ ਹੁਣ ਆਪਣੇ ਘਰ ਕਪੱਤ ਪਾਉਣਾ ਸੀ ਜੇ ਮੈਂ ਨਾ ਜਾਂਦੀ ਤੇ ਮੰਨਣੀ ਪੈਣੀ ਸੀ। ਤੈਨੂੰ ਪਤਾ ਤਾਂ ਹੈਗਾ ਤੇ ਸੁਭਾਅ ਦਾ ਫਿਰ ਕਿੱਦਾਂ ਰੌਲੀ ਪਾਉਣੀ ਸੀ।
ਉਹ ਸੁਭਾਅ ਦਾ ਤੇ ਮੈਨੂੰ ਪਤਾ ਵਾ, ਪਰ ਪਾਪਾ ਨੂੰ ਵੀ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵਾ ਨਾ ਵੀ ਟਾਈਮ ਤਾਂ ਲੱਗਣਾ ਹੀ ਆ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਰਕਮ ਲੈ ਕੇ ਮੈਂ ਬੱਸ 'ਚ ਕਿੱਦਾਂ ਆਊਂ, ਅੱਜ ਕੱਲ੍ਹ ਤਾਂ ਝੱਟ ਹੀ ਅੰਤਰ ਜੇਬਾਂ ਜੁਬਾਂ ਕੱਟ ਲੈਂਦੇ ਆ, ਇਹਨੇ ਪਰਸ ਚੋਂ ਕੱਢ ਲਏ ਤੇ ਮੈਂ ਦੇਣਦਾਰ ਹੋ ਗਈ ਕਿ ਨਹੀਂ।
ਪਰ ਚਲੋ ਕੋਈ ਗੱਲ ਨਹੀਂ, ਇਦਾਂ ਨਹੀਂ ਕੋਈ ਖੁੰਦਾ। ਕਿਹਨੂੰ ਕੀ ਪਤਾ ਪਰਸ 'ਚ ਕੀ ਆ ਕੀ ਨਹੀਂ।
ਇਹ ਵੀ ਨਾ ਇਹਨੂੰ ਸਮਝ ਨਹੀਂ ਆਉਂਦੀ, ਚੰਗੀ ਭਲੀ ਗੱਡੀ ਆ, ਮੈਂ ਗੱਡੀ ਲੈਣੀ, ਮੈਂ ਗੱਡੀ ਲੈਣੀ, ਰੱਟ ਫੜ ਲੈਣਾ ਫਿਰ ਉਹ ਛੱਡਦਾ ਹੀ ਨਹੀਂ ਰੱਟ।
ਗੱਡੀ ਤੇ ਪਾਪਾ ਨੂੰ ਕਹੋ ਹਰੇਕ ਚੁੱਕੀ ਫਿਰਦਾ, ਤੁਸੀਂ ਰੱਖ ਲਓ। ਨਹੀਂ, ਗੱਡੀ ਇਹਨੂੰ ਕੀ ਹੋਇਆ ਵਾ, ਚੰਗੀ ਭਲੀ ਚੱਲਣ ਡਈ ਆ, ਹੈ ਨਾ ਕੋਈ ਖਰਾਬੀ ਨਾ ਕੱਖ।
ਇਹੋ ਤੇ ਸਿਰ ਦੀਆਂ ਠੀਕਰਾਂ ਮੈਂ ਭੰਨੀਆਂ, ਜਦੋਂ ਬੰਦਾ ਨਾ ਮੰਨੇ ਫਿਰ ਕੀ ਕਰ ਲੈਣਾ ਹੁੰਦਾ ਵਾ।
ਨਹੀਂ, ਗੱਡੀ ਜੇ ਲੈਣੀ ਵੀ ਆ, ਥੋੜਾ ਟਾਈਮ ਠਹਿਰ ਕੇ ਕੋਈ ਵੱਡੀ ਗੱਡੀ ਲੈ ਲਾਂਗੇ।
ਮੈਨੂੰ ਨੀ ਉਹ ਪਤਾ ਵੀ ਉਹਨੇ ਗੱਡੀ ਵੱਡੀ ਲੈਣੀ ਕਿ ਨਿੱਕੀ ਲੈਣੀ ਹੈ। ਮੈਨੂੰ ਆਂਦਾ ਸੀ ਪੈਸੇ ਚਾਹੀਦੇ ਤੇ ਮੈਂ ਜਾ ਕੇ ਲਿਆਤੇ ਆ। ਮੇਰੇ ਵੱਲੋਂ ਖੂਹ 'ਚ ਪਾ ਦੇ, ਮੇਰੇ ਵੱਲੋਂ ਖਾਤੇ 'ਚ ਪਾ ਦੇ, ਜੋ ਮਰਜ਼ੀ ਕਰ ਦੇ, ਮੈਂ ਆਪਣਾ ਫਰਜ਼ ਪੂਰਾ ਕਰਤਾ।
ਪਰ ਚਲੋ ਕੋਈ ਗੱਲ ਨਹੀਂ, ਹੋ ਤੇ ਆਏ ਜੇ ਉਹਨਾਂ ਨੂੰ ਇਕੱਲੇ ਇਕੱਲੇ ਮਾਸੀ ਕੋਲ। ਹੁਣ ਕੀ ਕਹਿ ਦੇਣਾ ਮੈਂ ਤੁਹਾਨੂੰ।
ਲੈ ਦੱਸ ਹਾਂ, ਤੂੰ ਤਾਂ ਗੁੱਸਾ ਹੀ ਕਰਕੇ ਬਹਿ ਗਿਆ ਵਾ ਵੀ ਮਾਸੀ ਕੋ ਹੋਏ ਜੇ।
ਗੁੱਸਾ ਕੀ ਕਰਨਾ ਵਾ? ਤੁਹਾਨੂੰ ਵੀ ਪਤਾ ਵਾ ਮੈਂ ਮਾਸੀ ਦਾ ਕਿੰਨਾ ਕਰਦਾ ਵਾਂ, ਤੁਸੀਂ ਦੱਸ ਹੀ ਦਿੰਦੇ ਮੈਨੂੰ।
ਉਹ ਚੱਲ ਕੋਈ ਗੱਲ ਨੀ, ਕਿਸੇ ਦਿਨ ਫੇਰ ਚੱਲ ਜਾਂਗੇ ਛੁੱਟੀ ਵਾਲੇ ਦਿਨ, ਕੀ ਹੋ ਗਿਆ। ਹੁਣ ਤੇ ਕੰਮ ਗਈ ਹਾਂ, ਫੇਰ ਰਾਤ ਰਹਿ ਕੇ ਆਵਾਂਗੇ ਮਾਂ ਪੁੱਤ, ਪਿਓ ਤੇਰੇ ਦਾ ਰੋਟੀ ਪਾਣੀ ਪਕਾ ਕੇ ਤੇ ਰੱਖ ਜਾਂਗੇ ਆਪਾਂ।
ਉਹ ਇਦਾਂ ਕਹਿੰਦੇ ਹੁੰਦੇ ਸੀ ਤੁਸੀਂ, ਅੱਗੇ ਝੂਠਾ ਲਾਰਾ ਲਾ ਕੇ ਚਲ ਗਏ ਸੀ।
ਲੈ ਦੱਸ ਹਾਂ, ਆਹ ਵੱਖਰਾ ਹੀ ਮੇਰੇ ਨਾਲ ਨਾਰਾਜ਼ ਹੋਈ ਫਿਰਦਾ ਵਾ। ਤੇਰੇ ਪਿਓ ਨੇ ਘੱਲਿਆ ਤੇ ਮੈਂ ਚਲ ਗਈ ਆ। ਉਹਨੂੰ ਪੁੱਛ ਵੀ ਕੀ ਗੱਲ ਕਿਉਂ ਘੱਲਿਆ ਸੀਗਾ। ਮੈਂ ਤਾਂ ਬਥੇਰਾ ਕਿਹਾ ਸੀ ਮੁੰਡੇ ਨੂੰ ਨਾਲ ਲੈ ਕੇ ਜਾਊਂ, ਨਹੀਂ ਮੰਨੇ ਤਾਂ ਨਾ ਸਹੀ। ਇਹਨੇ ਰੋਟੀ ਨੀ ਉਹ ਖਾਧੀ ਸਵੇਰ ਦੀ, ਏਦਾਂ ਹੀ ਜਿੱਦਾਂ ਪਕਾ ਕੇ ਗਈ ਹੈ ਨਾ ਓਦਾਂ ਹੀ ਪੱਕੀਆਂ ਪਈਆਂ ਵਾ। ਇਹਨੂੰ ਗਰਮ ਕਰਕੇ ਨਾ ਪਹਿਲਾਂ ਰੋਟੀ ਖਵਾ ਲਾਂ, ਨਹੀਂ ਤੇ ਇਹਨੇ ਖਾਣੀ ਨੀ ਗੀ, ਭੁੱਖੇ ਹੀ ਰਹਿਣਾ ਵਾ।
ਤੁਸੀਂ ਬੜਾ ਵਧੀਆ ਕੰਮ ਕੀਤਾ ਮੇਰੇ ਨਾਲ, ਮੈਨੂੰ ਉਧਰ ਨੂੰ ਘਲਾਤਾ, ਆਪ ਪਤਾ ਨਹੀਂ ਕਿੱਧਰ ਨੂੰ ਨਿਕਲ ਗਏ। ਕਰਨ ਮੈਨੂੰ ਕਹਿਣ ਡਿਆ ਕੋਈ ਯਾਰ ਦੋਸਤ ਆਇਆ ਵਾ, ਤੂੰ ਉਹਦੇ ਨਾਲ ਗਏ ਸੀ।
ਉਹ ਯਾਰ ਕਿੰਨੇ ਦਿਨਾਂ ਦਾ ਫੋਨ ਕਰਨ ਡਿਆ ਸੀ ਤੇ ਕਿਤੇ ਕਹਿੰਦਾ ਕੰਮ ਜਾਣਾ, ਮੈਂ ਕਿਹਾ ਚੱਲ, ਫਿਰ ਉਹਨੂੰ ਮੈਂ ਜਵਾਬ ਥੋੜਾ ਦੇਣਾ ਸੀ।
ਤੇ ਜੇ ਤੁਸੀਂ ਉਹਦੇ ਨਾਲ ਹੀ ਕੰਮ ਜਾਣਾ ਸੀ, ਇਹਦੇ ਨਾਲ ਚੰਗਾ ਸੀ ਮੇਰੇ ਨਾਲ ਹੀ ਚੱਲ ਜਾਂਦੇ ਫਿਰ ਤੁਸੀਂ।
ਔਰ ਅਮਨ, ਮੈਂ ਤਾਂ ਤਾਂ ਨਹੀਂ ਗਿਆ ਵੀ ਜੇ ਤੇਰੀ ਭੈਣ ਨੇ ਮੇਰੇ ਹੁੰਦਿਆਂ ਪੈਸੇ ਦਿੱਤੇ ਨਾ ਤੇ ਵਾਪਸ ਕਰਨੇ ਪੈਣੇ ਆ। ਤੂੰ ਜਾਏਂਗੀ ਤੇ ਵਾਪਸ ਕਰਨ ਦੀ ਲੋੜ ਤਾਂ ਨਹੀਂ ਆ।
ਲੈ ਦੱਸ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੀ। ਹੁਣ ਤੇ ਲੱਖ ਦੋ ਲੱਖ ਫੜਿਆ ਆਪਾਂ, ਇਹ ਨਾ ਵਾਪਸ ਕੀਤਾ, ਕੱਲ ਨੂੰ ਮੰਨ ਲਓ ਰਕਮ ਦੀ ਲੋੜ ਪਈ ਅਗਲੀ ਫਿਰ ਦਊਗੀ। ਹੁਣ ਇਹ ਆ ਵੀ ਵਿਹਾਰ ਤੇ ਬਣਾਈਏ, ਜੇ ਲਿਆਂਦੇ ਆ ਚੱਲ ਜ਼ਿਆਦਾ ਨਹੀਂ ਤਾਂ ਛੇ ਮਹੀਨੇ ਸਾਲ ਬਾਅਦ ਤੈਨੂੰ ਮੋੜੀਏ ਪਿਆ ਲੈ।
ਉਹ ਮੇਰੀ ਗੱਲ ਸੁਣ ਲਾ, ਦੋ ਤਿੰਨ ਸਾਲ ਤੇ ਨਾ ਨਾ ਲਈ ਤੇ ਨਾ ਮੈਂ ਵਾਪਸ ਕਰਨਾ ਹੀ ਆ। ਨਾਲੇ ਉਹਦਾ ਬੰਦਾ ਬਾਹਰ ਗਿਆ, ਬਾਰਾਂ ਚੌਦਾਂ ਸਾਲ ਤੇ ਉਹਨੂੰ ਬੈਠੀ ਨੂੰ ਬਾਹਰ ਹੋ ਗਏ ਆ, ਤੇ ਕਦੋਂ ਦੇ ਪੈਸੇ ਘਲਾਉਣ ਡਿਆ, ਸਾਰੇ ਇਹਦੇ ਕੋਲ ਹੀ ਆ।
ਤੇ ਜੇ ਉਹਨੇ ਆਣ ਕੇ ਹਿਸਾਬ ਇਹਦੇ ਕੋਲ ਮੰਗਿਆ ਤੇ ਫੇਰ ਇਹਨੇ ਕਹਿਣਾ ਮੈਂ ਭੈਣ ਭਰਾਵਾਂ ਨੂੰ ਦਿੱਤੇ, ਫਿਰ ਦੇਣੇ ਹੀ ਪੈਣੇ।
ਉਹ ਕੋਈ ਹਿਸਾਬ ਨਹੀਂ ਮੰਗਦਾ ਹੁੰਦਾ, ਹਿਸਾਬ ਮੰਗਣਾ ਉਹਨੇ।
ਪੈਸੇ ਦੋ ਲੱਖ ਰੁਪਈਆ ਮੈਂ ਲਿਆਈ ਜੇ, ਉਹ ਮੈਂ ਰੱਖਤਾ ਜੇ ਅਲਮਾਰੀ ਵਿੱਚ। ਹੁਣ ਰਾਤ ਤੁਸੀਂ ਤੇ ਕਿਤੇ ਜਾਣਾ ਨਹੀਂ, ਸਵੇਰੇ ਜਦੋਂ ਜਾਓਗੇ ਨਾ ਮੈਨੂੰ ਦੱਸ ਦਿਓ, ਮੈਂ ਕੱਢ ਕੇ ਤੁਹਾਨੂੰ ਫੜਾ ਦੂੰਗੀ।
ਚੱਲ ਠੀਕ ਆ, ਵਧੀਆ ਕੀਤਾ ਲੈਣ ਦਾ ਹੀ।
ਨਾਲ ਉਹਨੇ ਪਰਸ ਦਿੱਤਾ, ਨਾਲ ਦੋ ਲੱਖ ਰੁਪਈਆ ਦਿੱਤਾ। ਮੈਂ ਤੇ ਏਦਾਂ ਹੀ ਚਲ ਗਈ ਹਾਂ ਛੇਤੀ ਛੇਤੀ ਦੇ ਵਿੱਚ।
ਉਹ ਯਾਰ ਤੂੰ ਬਹੁਤ ਹੀ ਵਧੀਆ ਕੀਤਾ। ਚੱਲ ਕੋਈ ਨਹੀਂ, ਕਿਸੇ ਦਿਨ ਜਾ ਕੇ ਤੇ ਗੱਡੀ ਲੈ ਆਉਂਦੇ ਫਿਰ।
ਆਹੋ, ਗੱਡੀ ਦਾ ਤਾਂ ਜਾਣ ਕੇ ਫਾਹ ਪਾਉਣ ਡਏ ਜੀ, ਬੜੀ ਵਧੀਆ ਗੱਡੀ ਸਾਡੇ ਕੋਲ ਵਾ। ਜੇ ਟਾਈਮ ਲੰਘਦਾ ਹੋਵੇ ਨਾ ਤਾਂ ਲੰਘਾਉਣਾ ਚਾਹੀਦਾ। ਐਵੇਂ ਕਾਹਨੂੰ ਪੈਸੇ ਸੁੱਟੀ ਜਾਣੇ ਆ, ਕਿਸੇ ਹੋਰ ਕਰਜ਼ੇ ਲਾ ਲਾਂਗੇ ਆਪਾਂ ਪੈਸੇ, ਰੰਗ ਰੂੰਗ ਕਰਾਉਣ ਵਾਲਾ ਉਹ ਕਰਾ ਲੈਨੇ ਆ, ਗੱਡੀ ਇਸੇ ਨਾਲ ਸਾਰ ਲਓ।
ਅਰਮਾਨ ਨਾਲ ਬਹਿ ਜਾ, ਜੇ ਗੱਡੀ ਵਾਸਤੇ ਲਿਆਂਦੇ ਤੇ ਗੱਡੀ ਤੇ ਵਰਤਣੇ ਉਹ।
ਤੇ ਉਹ ਸੁਣਾ ਵੀ ਦਿੰਦੀ ਸੀ, ਫਿਰ ਭਾਈਏ ਨੂੰ ਕਵੀਂ ਪਿਆਵੇ ਵੀ ਤੇ ਗੱਡੀ ਲੈ ਕੇ ਜਾਇਓ ਉਹਦੇ ਕੋਲ।
ਹਾਂ, ਓਏ ਅਜੇ ਤੇ ਲਿਆਉਣੀ ਆ, ਫਿਰ ਵੇਖ ਲਾਂਗੇ।
ਵੇਖਣਾ ਕੀ ਆ, ਜਿਹੜਾ ਹੁਣ ਨਾ ਧਰਿਆ ਵਾ ਲਿਆਉਣੀ ਆ, ਲੈ ਤੇ ਆਉਣੀ ਆ ਫਿਰ।
ਹਾਂ, ਚੱਲ ਕੋਈ ਗੱਲ ਨਹੀਂ, ਲਿਆਵਾਂਗੇ ਫਿਰ, ਚੱਲ ਜਾਵਾਂਗੇ, ਮਾਰਾਂਗੇ ਚੱਕਰ।
ਮੈਂ ਆਣ ਕੇ ਨਹਾ ਧੋ ਲਿਆ, ਕੱਪੜੇ ਚੇਂਜ ਕਰ ਲਏ, ਡੀਕਣ ਡਈ ਹਾਂ, ਹਾਏ ਕਿੱਥੇ ਚਲ ਗਏ ਆ। ਕਰਨੇ ਹੁਣ ਮੈਨੂੰ ਦੱਸਿਆ ਵੀ ਉਹ ਤਾਂ ਕਿਸੇ ਮੁੰਡੇ ਦੇ ਨਾਲ ਗਏ ਆ।
ਓਏ ਉਹਨਾਂ ਨਾਲ ਵੀ ਜਾਣਾ ਪੈਂਦਾ, ਜਦੋਂ ਉਹ ਮੇਰੇ ਨਾਲ ਤੁਰੇ ਫਿਰਦੇ ਤੇ ਫਿਰ ਮੈਂ ਨਹੀਂ ਜਾਣਾ।
ਕੀ ਤੁਰੇ ਫਿਰਦੇ ਆ, ਅੱਜ ਤੱਕ ਕੰਮ ਤੇ ਕੋਈ ਉਹਨਾਂ ਸਵਾਰਿਆ ਨੀਗਾ, ਐਵੇਂ ਖਾਣ ਪੀਣ ਦੇ ਹੀ ਹੁੰਦੇ ਆ।
ਆਹ ਸਵਾਰਿਆ ਭਲਾ ਕੰਮ, ਤੈਨੂੰ ਪੁੱਛ ਕੇ ਸਵਾਰਨਾ ਉਹਨਾਂ ਨੇ ਕੰਮ।
ਹੋਰ ਕੀ ਆ, ਤੇ ਹੋਰ ਕੀ ਅੰਤਰਾ ਉਹਨਾਂ ਨੇ ਮਹਿਲ ਬਣਾ ਤੇ ਆ ਤੁਹਾਨੂੰ
ਤੇ ਮੈਂ ਦੇਣ ਡਿਆ ਵਾਂ।
ਦੇਣ ਡਿਆ ਵਾਂ। ਆ ਚੱਲ ਚੰਗਾ, ਹਰ ਟਾਈਮ ਨਾ ਲੜਾਈ ਦੇ ਮੂਡ 'ਚ ਨਾ ਰਿਹਾ ਕਰੋ ਕਿ ਲੜਾਈ ਕਰਨੀ ਹੈ, ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰੋ।
ਨਹੀਂ, ਜਿੱਦਾਂ ਦੀ ਤੂੰ ਘਰ ਵਾਲੀ ਏ, ਇਦਾਂ ਦੀ ਉਹਨਾਂ ਦੀ ਘਰ ਵਾਲੀਆਂ।
ਤੇ ਜਦੋਂ ਤੁਹਾਨੂੰ ਕਹਿੰਦੇ ਤੁਸੀਂ ਜਾਂਦੇ ਨੀ ਜੇ, ਜਦੋਂ ਪੈਸਾ ਧੇਲਾ ਤੁਹਾਡੇ ਕੋਲ ਮੰਗਦੇ ਦਿੰਦੇ ਨੀ ਜੇ ਉਹਨਾਂ ਨੂੰ। ਜੇ ਮੇਰਾ ਕੋਈ ਭੈਣ ਭਰਾ ਆ ਗਿਆ ਵੇਖਿਓ ਕਿੱਦਾਂ ਤੜਫਣਾ ਤੁਸੀਂ।
ਉਹ ਜਾ ਕੇ ਆਪਣੀਆਂ ਕ- ਭਲਾ ਤੇਰੇ ਰਿਸ਼ਤੇਦਾਰ ਦੀ ਭਲਾ ਕੀਤੀ ਹੈ ਕਦੀ ਮਦਦ?
ਕਿਹੜੇ ਦੀ ਕੀਤੀ ਆ ਦੱਸੋ?
ਹੈਂ, ਕਿਹੜੇ ਦੀ ਨਹੀਂ ਕੀਤੀ? ਹੁਣ ਬਹੁਤੀਆਂ ਗੱਲਾਂ ਨਾ ਕਰ, ਉੱਠ ਕੇ ਤੇ ਮੈਨੂੰ ਰੋਟੀ ਦੇ।
ਲਿਆਉਣੀ ਆ ਰੋਟੀ, ਧੋ ਹੱਥ ਪੈਰ।
ਹਾਂ।
ਨਾਲੇ ਤੇ ਪੈਸੇ ਲੈ ਕੇ ਆਈ ਆ, ਨਾਲੇ ਸੌ ਸੌ ਗੱਲ ਕੀਤੀ ਆ। ਕਿਹੜੇ ਰਿਸ਼ਤੇਦਾਰ ਦੀ ਮਦਦ ਕੀਤੀ ਤੁਸੀਂ? ਅੱਜ ਤੱਕ ਨਾ ਮੇਰਾ ਕੋਈ ਰਿਸ਼ਤੇਦਾਰ ਤੁਹਾਡੇ ਕੋਲ ਮੰਗਣ ਆਇਆ ਤੇ ਨਾ ਤੁਸੀਂ ਦਿੱਤੇ ਹੀ ਆ। ਦੂਜੀ ਗੱਲ ਇਹ ਆ ਵੀ ਗਲਤੀ ਤੇ ਮੇਰੇ ਕੋਲ ਹੋ ਗਈ, ਜਿਹੜੀ ਚੁੱਪ ਕਰਕੇ ਨਾ ਤੁਹਾਡੇ ਮਗਰ ਬੈਠੀ ਅੱਡੇ ਤੇ ਚੜਾਏ ਜੇ ਮੈਨੂੰ ਮੈਨੂੰ ਜਾਣਾ ਨਹੀਂ ਚਾਹੀਦਾ। ਨਾਲੇ ਦੋ ਲੱਖ ਰੁਪਈਆ ਲਿਆਤਾ ਵਾ ਤੇ ਨਾਲੇ ਗੱਲਾਂ ਕਰਨ ਡਏ ਆ। ਮੋੜਨੇ ਭਲਾ ਕਿਉਂ ਨੀ ਗੇ? ਕੱਲ ਨੂੰ ਉਹਦਾ ਘਰ ਵਾਲਾ ਬਾਹਰੋਂ ਆਇਆ ਤਾਂ ਉਹਨੇ ਹਿਸਾਬ ਕਿਤਾਬ ਨਹੀਂ ਮੰਗਣਾ ਵੀ ਇੰਨੇ ਪੈਸੇ ਤੈਨੂੰ ਮੈਂ ਪਾਏ ਸੀ, ਕਿੱਥੇ ਗਏ ਆ? ਮੈਨੂੰ ਤੇ ਦੇਣੇ ਹੀ ਪੈਣੇ ਆ, ਤਾਂ ਹੀ ਤਾਂ ਮੈਨੂੰ ਘਲਾਉਂਦੇ ਜੇ ਗਾਂਹ ਵੀ ਜਾਵੇਂਗੀ ਤੇ ਜਵਾਬ ਤੂੰ ਹੀ ਦੇਵੇਂਗੀ। ਨਾ ਮੈਂ ਮੰਗਣ ਵਾਲਿਆਂ ਚੋਂ ਤੇ ਨਾ ਮੈਂ ਦੇਣ ਵਾਲਿਆਂ ਚੋਂ। ਆਹ ਚਲਾਕੀਆਂ ਤਾਂ ਸ਼ੁਰੂ ਤੋਂ ਤੁਹਾਡੇ ਟੱਬਰ ਦੇ ਵਿੱਚ ਰਹੀਆਂ ਵਾ। ਕੋਈ ਗੱਲ ਨਹੀਂ, ਪੈਸੇ ਕਢਾਉਣੇ ਤੇ ਮੈਨੂੰ ਆਉਂਦੇ ਆ, ਜੇ ਮੰਗਣਗੇ ਨਾ ਦੇ ਦੂੰਗੀ ਉਹਨਾਂ ਨੂੰ ਕਢਾ ਕੇ। ਵੱਡੇ ਚਲਾਕ ਬਣੇ ਫਿਰਦੇ ਆ। ਚੀਜ਼ਾਂ ਤੁਸੀਂ ਆਪਣੀਆਂ ਲੈਣੀਆਂ ਵਾ ਤੇ ਪੈਸੇ ਲੋਕ ਤੁਹਾਨੂੰ ਦੇਣ। ਵੇਖੋ ਕਿਹੜੀ ਕਿਤਾਬ 'ਚ ਲਿਖਿਆ ਵਾ। ਦੂਜਿਆਂ ਦੇ ਤਾਂ ਮੋੜਨੇ ਵੀ ਨੀਗੇ। ਮੈਂ ਤਾਂ ਲਿਆ ਕੇ ਤੁਹਾਡੇ ਹੱਥ ਤੇ ਫੜਾਤੇ ਆ, ਅਗਲਾ ਆਊਗਾ ਤਾਂ ਉਹਨਾਂ ਦੇ ਘਰ ਕਪੱਤ ਨਾ ਪਊਗਾ, ਉਹ ਗੁੱਤੋ ਗੁੱਤੀ ਹੋਣਗੇ। ਤੁਸੀਂ ਰਾਹ ਨਾਲ ਗੱਡੀਆਂ ਤੇ ਚੜੇ ਫਿਰੋ। ਕੋਈ ਗੱਲ ਨਹੀਂ, ਰੋਟੀ ਤੁਹਾਨੂੰ ਫੜਾਉਣੀ ਆ, ਰੋਟੀ ਦੀ ਤਾਂ ਕੋਈ ਗੱਲ ਨੀ ਗੀ। ਤੇ ਪੈਸੇ ਸਵੇਰੇ ਫੜਾਉਂਗੀ ਨਾ ਤੇ ਗੱਲ ਕਰਕੇ ਤੁਹਾਨੂੰ ਫੜਾਉਂਗੀ ਵੀ ਛੇਆਂ ਮਹੀਨਿਆਂ ਬਾਅਦ ਇਹ ਮੋੜਨੇ ਹੀ ਪੈਣੇ ਜੀ।